ਦੇਖੋ ਜੀ, ਵੋਟ ਦਾ ਇਹ ਹੈ ਕਿ ਵੋਟ ਦਾ ਅਧਿਕਾਰ ਹਰ ਇੱਕ ਵੋਟਰ ਦਾ ਆਪਣਾ ਹੈ।
ਜੀ ਜੀ।
ਇਹਦੇ ਬਾਰੇ ਇਸ ਵੇਲੇ ਦੇ ਐਕਸਪੋਜ਼ ਨਹੀਂ ਕਰ ਸਕਦਾ ਹੈਗਾ ਵੋਟਰ। ਬਾਕੀ ਜਨਤਾ ਬੜੀ ਸਿਆਣੀ ਅੱਜ ਕੱਲ੍ਹ, ਉਹ ਵੇਖਦੀ ਕਿ ਕਿਹੜਾ ਕੈਂਡੀਡੇਟ, ਕਿਹੜਾ ਕੰਮ ਕਰਾਉਣ ਵਾਲਾ ਬੰਦਾ, ਉਹਨੂੰ ਵੋਟ ਪਾਏਗਾ।
ਦਿਨ ਥੋੜੇ ਰਹਿ ਗਏ, ਅਜੇ ਦੇਖਿਆ ਨਹੀਂ।
ਬਿਲਕੁਲ ਨਹੀਂ, ਬਿਲਕੁਲ ਗੱਲ ਇਸ ਤਰ੍ਹਾਂ ਠੀਕ ਹੈ ਜੀ, ਬਿਲਕੁਲ ਦਿਨ ਥੋੜੇ ਰਹਿ ਗਏ ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਲੇਕਿਨ ਕੈਂਡੀਡੇਟ ਵੋਟਰ ਨੇ ਇਹ ਵੇਖਣਾ ਕਿ ਜਿਹੜਾ ਬੰਦਾ ਵਾ ਉਹਨੇ ਡਿਜ਼ਰਵ ਕਿਹੜਾ ਕਰਦਾ ਕਿ ਜਿਹੜਾ ਇਲਾਕੇ ਦੀਆਂ ਸਮੱਸਿਆਵਾਂ ਨੂੰ ਹੱਲ ਕਰੇ।
ਤੁਹਾਡੇ ਹਿਸਾਬ ਨਾਲ ਕਿਹੜਾ ਕਰਦਾ ਡੀਲ?
ਦੇਖੋ, ਸਾਡੇ ਹਿਸਾਬ ਨਾਲ ਤੇ ਵੇਖੋ ਜੀ ਸਾਰੇ ਹੀ ਕਰਦੇ ਆ, ਲੇਕਿਨ ਜਨਤਾ ਵੇਖੇਗੀ ਇਹ ਕਿ ਉਸ ਵੇਲੇ ਬੰਦਾ ਜਿਹੜਾ।
ਲੇਕਿਨ ਵੋਟ ਤੇ ਕਿਸੇ ਇੱਕ ਨੂੰ ਹੀ ਪੈਣੀ ਹੈ ਨਾ। ਆ, ਅ, ਤੁਹਾਡੀ ਵੋਟ ਬਣੀ ਹੈ ਜੀ?
ਨਹੀਂ, ਆਪਣੀ ਨਹੀਂ ਬਣੀ।
ਤੁਹਾਡੀ ਖਡੂਰ ਸਾਹਿਬ ਚ ਵੋਟ ਆ ਜੀ। ਅ, ਤੁਹਾਡੀ ਵੋਟ ਬਣੀ ਹੈ ਮੈਡਮ? ਨਹੀਂ ਬਣੀ। ਤੁਹਾਡੀ ਵੋਟ ਬਣੀ ਹੈ ਜੀ?
ਇਹ ਮੇਰਾ ਆਪਣਾ ਖੁਦ ਦਾ ਅਧਿਕਾਰ ਹੈ ਜੀ, ਇਹਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ ਜੀ।
ਜੀ ਜੀ, ਨਹੀਂ ਨਹੀਂ।
ਦੇਖੋ, ਪੰਜ ਕੈਂਡੀਡੇਟ ਜਿਹੜੇ ਖਲੋਤੇ ਹੋਏ ਨੇ ਨਾ, ਜਿਹੜੀਆਂ ਮੇਨ ਮੇਨ ਪਾਰਟੀਆਂ ਦੇ, ਸਾਰਿਆਂ ਦਾ ਹੀ ਇੱਕ ਤੋਂ ਇੱਕ ਵੱਧ ਕੇ ਜ਼ੋਰ ਹੈ ਜੀ। ਠੀਕ ਹੈ ਜੀ। ਇਹ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਹੈ, ਇਤਿਹਾਸਿਕ ਇਲੈਕਸ਼ਨ ਬਣ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ। ਇਸ ਇਲੈਕਸ਼ਨ ਦੇ ਬਾਰੇ ਆਪਾਂ ਕਿਸੇ ਬਾਰੇ ਕੁਝ ਨਹੀਂ ਦੱਸ ਸਕਦੇ ਜੀ।
ਵੈਸੇ ਉਦਾਂ ਮੁੱਦੇ ਕੀ ਨੇ ਤਰਨ ਤਾਰਨ ਦੇ?
ਮੁੱਦੇ ਬਹੁਤ ਨੇ ਜੀ। ਹਾਂ।
ਨਸ਼ੇ ਦਾ ਮੁੱਦਾ ਹੈਗਾ ਜੀ?
ਨਸ਼ਾ ਤੇ ਇਹ ਰਹਿੰਦੀ ਦੁਮਰ ਤੱਕ ਨਹੀਂ ਜਿਹੜਾ ਮੁੱਕਣਾ ਹੀ ਨਹੀਂ ਨਾ ਜੀ। ਕੋਈ ਸਰਕਾਰ ਐਸੀ ਨਹੀਂ ਆ ਸਕਦੀ ਜਿਹੜਾ ਪੰਜਾਬ 'ਚ ਨਸ਼ਾ ਖਤਮ ਕਰ ਦੇ। ਜੇ ਪੰਜਾਬ ਦੇ ਵਿੱਚ, ਸਾਰਾ ਸੰਸਾਰ ਦੇ ਵਿੱਚ ਇੱਕ ਦਿਨ 'ਚ ਕਰੋਨਾ ਕਰਕੇ ਸਾਰਾ ਸੰਸਾਰ ਬੰਦ ਹੋ ਸਕਦਾ ਨਾ ਜੀ, ਤੇ ਨਸ਼ਾ ਸਰਕਾਰ ਚਾਹਵੇ ਤੇ ਇੱਕ ਦਿਨ 'ਚ ਬੰਦ ਹੋ ਸਕਦਾ। ਇਹ ਸਰਕਾਰਾਂ ਨਸ਼ਾ ਨਹੀਂ ਬੰਦ ਕਰ ਸਕਦੀਆਂ, ਇਹਨਾਂ ਦਾ ਰੈਵਨਿਊ ਇੱਥੋਂ ਚੱਲਦਾ ਹੈ ਜੀ।
ਸੋ ਇਹਨਾਂ ਦਾ ਕਹਿਣਾ ਜੀ ਇਹਨਾਂ ਦਾ ਰੈਵਨਿਊ ਜਿਹੜਾ ਇੱਥੋਂ ਚੱਲਦਾ। ਭਾਈ ਸਾਹਿਬ, ਗਿਆਰਾਂ ਨੂੰ ਵੋਟ ਹੈ ਜੀ, ਕਿਹਨੂੰ ਵੋਟ ਕਰੋਗੇ?
ਬਸ ਬਸ।
ਫਿਰ ਵੀ ਇਹ ਕੋ ਤੁਹਾਡਾ ਆਪਣਾ।
ਨਹੀਂ ਨਹੀਂ।
ਨਹੀਂ ਦੱਸਣਗੇ। ਕੁਝ ਲੋਕ ਨੇ ਜਿਹੜੇ ਕੋਈ ਦੱਸਣਾ ਅ, ਚਾਹੁੰਦੇ ਆ, ਕੁਝ ਨਹੀਂ ਵੀ ਦੱਸਣਾ ਚਾਹੁੰਦੇ। ਸੋ ਗਿਆਰਾਂ ਨੂੰ ਵੋਟ ਆ ਜੀ ਤੁਹਾਡੇ ਇੱਥੇ, ਗਿਆਰਾਂ ਨੂੰ ਵੋਟ ਆ ਜੀ, ਕਿਹਦਾ ਜ਼ੋਰ ਲੱਗਦਾ ਤੁਹਾਨੂੰ?
ਹਰਮੀਤ ਸਿੰਘ ਸੰਧੂ ਦਾ।
ਜ਼ਿਆਦਾ ਹਰਮੀ ਆਮ ਪਾਰਟੀ ਹਰਮੀਤ ਸਿੰਘ ਸੰਧੂ ਦਾ?
ਸੰਧੂ ਦਾ। ਉਹਨੇ ਲੈ ਜਾਣੀ ਆ, ਵੇਖੋ ਸਰਕਾਰ ਉਹਨਾਂ ਦੀ ਆ ਤੇ ਉਹਨਾਂ ਨੇ ਲੈ ਜਾਣੀ ਆ।
ਉਹਦਾ ਤਰਨਤਾਰਨ ਦੇ ਮੁੱਦੇ ਕੀ ਨੇ ਮੇਨ ਤੁਸੀਂ?
ਮੁੱਦਾ ਬੜਾ ਤਗੜਾ, ਵੇਖੋ ਆਹ ਕਦੋਂ ਦਾ ਬ੍ਰਿਜ ਪਾਸ ਹੋਇਆ ਸੀ ਬੜੇ ਚਿਰ ਦਾ, ਕਿਸੇ ਨੇ ਬੰਨ ਦਿੱਤਾ ਹੀ ਨਹੀਂ ਆ। ਆ ਵੇਖੋ ਨਾ ਬ੍ਰਿਜ ਕਿੰਨਾ, ਇੰਨੀ ਮੁਸ਼ਕਲ ਆਉਂਦੀ ਇੱਥੇ।
ਹਰਮੀਤ ਸਿੰਘ ਸੰਧੂ ਤੁਸੀਂ ਕਹਿ ਰਹੇ ਹੋ, ਉਹ ਅ, ਤਿੰਨ ਵਾਰ ਦੇ ਇੱਥੋਂ ਵਿਧਾਇਕ ਰਹਿ ਚੁੱਕੇ ਨੇ। ਕੀ ਉਸ ਵੇਲੇ ਅ, ਜਿਹੜੀਆਂ ਸਰਕਾਰਾਂ 'ਚ ਸੀਗੇ ਉਹ ਅ, ਕੀ ਇਹ ਮੁੱਦਾ ਉਦੋਂ ਨਹੀਂ ਇਹ ਕਰ
ਇੱਥੋਂ ਪਤਾ ਕੀ ਆ, ਉਹਨਾਂ ਨੂੰ ਮੰਤਰੀ ਬਣਨ ਦਾ ਮੌਕਾ ਨਹੀਂ ਮਿਲਿਆ, ਸਿੱਧੀ ਗੱਲ। ਤੇ ਹੁਣ ਹੋ ਸਕਦਾ ਵੀ ਆਮ ਆਦਮੀ ਪਾਰਟੀ 'ਚ ਉਹਨਾਂ ਨੂੰ ਮੌਕਾ ਮਿਲੇ।
ਕੋ ਕੀਤਾ ਵਾਅਦਾ ਇਦਾਂ ਦਾ ਉਹਨਾਂ ਨੇ?
ਵੇਖੋ, ਬ- ਜਦੋਂ ਜਿੱਤ ਜਾਣਗੇ, ਮ- ਮੰਤਰੀ ਬਣ ਜਾਣਗੇ, ਕੋਈ ਨਾ ਕੋਈ ਬਣ ਜਾਣਗੇ, ਤੇ ਮੇਰੇ ਹਿਸਾਬ ਨਾਲ ਜ਼ਰੂਰ ਇਹ ਕੰਮ ਕਰਨਗੇ।
ਜਿੱਤਣਗੇ, ਮੰਤਰੀ ਬਣਨਗੇ ਤੇ ਫੇਰ ਕਹਿੰਦੇ ਆ ਕਿ ਹੋ ਸਕਦਾ ਕਿ ਅ, ਜਿਹੜਾ ਇਹ ਪੁਲ ਦਾ ਵਾ ਮਸਲਾ ਉਹ ਜਿਹੜਾ ਉਹ ਉਹ ਕਰ ਸਕਣ। ਸੋ ਗਿਆਰਾਂ ਦੇ ਲੋਕ ਨੇ, ਗਿਆਰਾਂ ਨੂੰ ਵੋਟ ਆ ਜੀ ਇੱਥੇ, ਕਿਹਦਾ ਜ਼ੋਰ ਲੱਗਦਾ ਤੁਹਾਨੂੰ, ਕੌਣ ਬਾਜੀ ਮਾਰੇਗਾ?
ਜ਼ੋਰ ਤੇ ਖਾਲਸਾ ਹੀ ਮਾਰਨਗੇ ਮੇਰੇ ਖਿਆਲ।
ਅ, ਭਾਈ ਮਨਦੀਪ ਸਿੰਘ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਹੀ ਜ਼ਿਆਦਾ ਜ਼ੋਰ ਹੈ।
ਉਹਨਾਂ ਦੀ ਜਿੱਤ ਹੋਈ ਸ਼ਾਇਦ।
ਉਹਨਾਂ ਦੀ ਜਿੱਤ ਹੋਏਗੀ।
ਉਹਨਾਂ ਦੀ ਜਿੱਤ ਹੋਵੇਗੀ।
ਸੋ ਭਾਈ ਮਨਦੀਪ ਸਿੰਘ ਦਾ ਨਾਂ ਜਿਹੜੇ ਆ ਕਹਿ ਰਹੇ ਨੇ ਕਿ ਭਾਈ ਮਨਦੀਪ ਸਿੰਘ ਦਾ ਨਾਂ ਆ। ਤੁਸੀਂ ਦੇਖ ਰਹੇ ਹੋ ਜਿਹੜਾ ਇਹ ਇਹ ਰੇਲਵੇ ਅ, ਫਾਟਕ ਹੈ, ਇਹ ਵੀ ਲੋਕਾਂ ਦਾ ਕੁਝ ਮੁੱਦਾ, ਕਹਿੰਦੇ ਕਿ ਰੇਲਵੇ ਫਾਟਕ ਜਿਹੜਾ ਇੱਥੇ ਅ, ਬੜੇ ਲੰਮੇ ਸਮੇਂ ਤੋਂ ਜਿਹੜਾ ਪਾਸ ਹੋਇਆ ਦਾ, ਜਿਹੜਾ ਕਿ ਇਹ ਹਾਲੇ ਤੱਕ ਵੀ ਮਤਲਬ ਇਹ ਸਰਕਾਰਾਂ ਜਿਹੜੀਆਂ ਇਹਨੂੰ ਬਣਾ ਨਹੀਂ ਸਕੀਆਂ।
ਹਾਂ, ਬਣਾ ਬੇੜਾ ਹੀ ਗਰਕ ਆ,
ਲੋਕ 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 ਜਿਹੜੇ ਆ। ਜੀ ਜੀ, ਕੀ ਕਹੋਗੇ?
ਬੇੜਾ ਗਰਕ, ਬੇੜਾ ਗਰਕ ਹੀ ਆ ਸੜਕ ਦਾ, ਬਹੁਤ ਬੁਰਾ ਹਾਲ ਸਰ।
ਇਲੈਕਸ਼ਨ ਆ ਗਏ, ਗਿਆਰਾਂ ਨੂੰ ਵੋਟ।
ਕੁਛ ਨਹੀਂ, ਕੋਈ ਹਾਲ ਨਹੀਂ, ਜਿਹੜਾ ਮਰਜ਼ੀ ਆ ਜੇ।
ਹਾਂਜੀ।
ਆਹ ਫਾਟਕ ਅੱਜ ਤੱਕ ਨਹੀਂ ਬਣਿਆ, ਕਈ ਸਾਲ ਗਏ। ਬੱਚਿਆਂ ਨੂੰ ਸਕੂਲੇ ਛੱਡਣੋਂ ਤਾਂ ਦੁਖੀ ਆ, ਲੈਣ ਉਹਨੇ ਤਾਂ ਦੁ- ਦੁਖੀ ਆ ਇਸ ਫਾਟਕ ਤੋਂ। ਕਹਿ ਗਿਆ ਭਗਵੰਤ ਮਾਨ ਬਣ ਜੂਗਾ ਪੁਲ, ਵੇਖੋ ਬਣਦਾ ਕਿ ਨਹੀਂ ਬਣਦਾ।
ਕਹਿ ਗਿਆ?
ਕਹਿ ਗਿਆ ਕੱਲ।
ਤੇ ਹੁਣ ਗਿਆਰਾਂ ਕੱਲ ਕਹਿ ਗਿਆ?
ਹਾਂਜੀ, ਕੱਲ ਕਹਿ ਗਿਆ।
ਗਿਆਰਾਂ ਨੂੰ ਵੋਟ ਹੈ।
ਵੇਖੋ ਹੁਣ ਕੀ ਬਣਦਾ ਜੀ, ਵੋਟਾਂ ਦੇ ਇਹਨਾਂ ਲੈਣੀਆਂ ਹੀ ਲੈਣੀਆਂ ਜੀ। ਕੋਈ ਹਾਲ ਨਹੀਂ ਸਰ, ਇਹ ਤੇ ਮੈਂ ਬੱਚਿਆਂ ਨੂੰ ਲੈ ਕੇ ਜਾਂਦਾ, ਦੁਖੀ ਆ।
ਪਾਓਗੇ ਵੋਟਾਂ ਪਾਓਗੇ?
ਪਾਵਾਂਗੇ, ਪਾਵਾਂਗੇ।
ਕਿਹਦਾ ਮਨ ਬਣਾਇਆ, ਕਿਹਨੂੰ ਵੋਟ ਪਾਉਣ?
ਦੇਖੋ ਸਰ, ਇਹ ਤੇ ਹੁਣ ਉਦੋਂ ਹੀ ਦੱਸਾਂਗੇ ਗਿਆਰਾਂ ਤਰੀਕ ਨੂੰ ਸਰ।
ਮੌਕੇ ਤੇ ਕਹਿੰਦੇ ਦੱਸਾਂਗੇ, ਫਿਲਹਾਲ ਅਸੀਂ ਕੁਝ ਨਹੀਂ ਕਹਿ ਸਕਦੇ। ਭਗਵੰਤ ਮਾਨ ਕਹਿ ਗਿਆ ਕਿ ਵੋਟ ਅ, ਜਿਹੜਾ ਇਹ ਇਹ ਜਿਹੜਾ ਪੁਲ ਆ ਜਿਹੜਾ ਬਣਾਵਾਂਗੇ। ਸੋ ਬਾਬਾ।